ਹੈਗਾ ਕਾਹਤੋਂ ਹੋਇਆ? ਜਿਹੜੀ ਆਹ ਵਿੱਚ ਵੀਲ ਆ, ਆਹ ਕਲੱਚ ਕਿਸੇ ਮਿਸਤਰੀ ਨੇ ਜਾਂ ਕਿਸੇ ਕਿਸਾਨ ਨੇ ਇਹਦਾ ਲੁੱਕ ਵਾਲਾ ਕਲੱਚ ਕੱਢ ਲਿਆ, ਇਹਦੇ ਆਮ ਸਿੰਪਲ ਕਲੱਚ ਪਾਤਾ, ਇਹ ਤੇ ਫਿੰਗਰ ਵੱਜਦੀ ਜਾ ਕੇ ਉਹਨੇ ਤੋੜਤਾ। ਚੱਲਦਾ ਦੇਖ ਕਿਵੇਂ ਕਰਦਾ ਹੈਗਾ। ਆਹ ਦੇਖੋ ਪੈਡਲਾਂ ਦੀ ਹਾਲਤ, ਆਹ ਦੇਖੋ ਇਹਦੇ ਕਿੰਨਾ ਸਮਾਨ ਕਿਸ ਤਰ੍ਹਾਂ ਦਾ ਲਿਆ ਲਾਇਆ ਹੈਗਾ। ਕਿਸਾਨ ਭਰਾ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜਿਆ ਜੀ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਗੱਲਾਂ ਕਰਾਂਗੇ ਟਰੈਕਟਰ 65 ਬਾਈ ਬਾਰੇ। ਲੋਕ ਤਾਂ ਕਹਿੰਦੇ ਨੇ ਕਿ ਵੀ ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਮੈਂ ਕਹਿੰਦਾ ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਕਿਸਾਨ ਜੰਮਦੇ। ਐਡੇ ਐਡੇ ਘਾਟੇ, ਐਡੇ ਐਡੀਆਂ ਠੱਗੀਆਂ ਵੀ ਝੱਲ ਕੇ ਫੇਰ ਵੀ ਕਿਸਾਨ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਿਵੇਂ ਕਿਹਾ ਸੀ ਵੀ ਤੇਰਾ ਭਾਣਾ ਮਿੱਠਾ ਲੱਗੇ, ਫੇਰ ਵੀ ਕਹਿੰਦੇ ਨੇ ਕੋਈ ਗੱਲ ਨਹੀਂ, ਪਰਮਾਤਮਾ ਦੀ ਰਜ਼ਾ ਹੈਗੀ, ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਹਾਂ, ਕੋਈ ਗੱਲ ਨਹੀਂ। ਆਹ ਟਰੈਕਟਰ ਆਇਆ ਆਪਣੇ ਕੋਲ ਇੱਕ, ਇਹ ਬਾਈ ਹਜੂਰ ਸਾਹਿਬ ਕੰਨੀ ਹੈੱਡ ਗ੍ਰੰਥੀ ਰਿਹਾ ਹੈਗਾ ਹਜੂਰ ਸਾਹਿਬ ਉੱਥੇ। ਤੇ ਇਹਦਾ ਤੁਸੀਂ ਟਰੈਕਟਰ ਦੀ ਹਾਲਤ ਦੇਖੋ। ਇਹ ਆਇਆ ਆਪਣੇ ਕੋਲ ਟਰੈਕਟਰ ਡੇਰਾ ਬਾਬਾ ਨਾਨਕ ਤੋਂ ਆਇਆਗਾ। ਤੇ ਜੇ ਆਪਾਂ ਇਹਦੀਆਂ ਗੱਲਾਂ ਕਰੀਏ, ਅੱਜ ਤੁਹਾਨੂੰ ਪਹਿਲਾਂ ਆਹ ਦਿਖਾਉਂਦੇ ਆ ਉਰੇ। ਆਹ ਦੇਖੋ ਜੀ, ਇਹਦੀ ਹਾਲਤ ਦੇਖੋ ਜੀ ਟਰੈਕਟਰ ਦੀ। ਇਹ ਪਤਾ ਕੀ ਕਾਰਨ ਹੋਇਆਗਾ, ਕਾਹਤੋਂ ਹੋਇਆ? ਜਿਹੜੀ ਆਹ ਵਿੱਚ ਵੀਲ ਆ, ਆਹ ਕਲੱਚ ਕਿਸੇ ਮਿਸਤਰੀ ਨੇ ਜਾਂ ਕਿਸੇ ਕਿਸਾਨ ਨੇ ਇਹਦਾ ਲੁੱਕ ਵਾਲਾ ਕਲੱਚ ਕੱਢ ਲਿਆ, ਇਹਦੇ ਆਮ ਸਿੰਪਲ ਕਲੱਚ ਪਾਤਾ, ਇਹ ਤੇ ਫਿੰਗਰ ਵੱਜਦੀ ਜਾ ਕੇ ਉਹਨੇ ਤੋੜਤਾ। ਵੀ ਐਡੇ ਐਡੀਆਂ ਠੱਗੀਆਂ। ਦੇਖੋ ਪਾਈਪ ਦੀ ਕੀ ਹਾਲਤ ਹੈਗੀ। ਇਹ ਟਰੈਕਟਰ ਬਾਈ ਲੈ ਕੇ ਆਇਆ, ਦੇਖੋ ਲੈ ਲੈ ਲੈ। ਤੇ ਆਹ ਦੇਖੋ ਇੱਧਰ, ਤੇ ਇੱਧਰ ਦੇਖੋ ਘਸਿਆ ਹੋਇਆ। ਬਾਈ ਬੰਦਾ ਅਣਜਾਣ ਸੀ, ਕਹਿੰਦਾ ਠੱਗੀ ਮਰਵਾਉਣ ਆਏ, ਠੱਗੀ ਮਰਵਾਤੀ। ਤੇ ਆਹ ਟਾਇਰਾਂ ਟੂਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋਗੇ। ਤੇ ਪਤਾ ਨਹੀਂ ਬਾਈ ਨੇ, ਕਿਸਾਨ ਨੇ ਉਹ ਕਰਿਆਗਾ ਵੀ ਉਹਨੂੰ ਨੌਲੇਜ ਹੀ ਕਹਿੰਦਾ ਵੈਸੇ ਮੈਨੂੰ ਘੱਟ ਸੀਗੀ। ਤੇ ਇੱਧਰਲੀ ਸਾਈਡ ਤੇ ਵੀ ਤੁਹਾਨੂੰ ਦਿਖਾ ਦਿੰਦੇ ਆਗੇ। ਤੇ ਆਹ ਦੇਖੋ ਇੱਧਰ ਕਿਵੇਂ ਲਿਫਾਫੇ ਲਫੂਫੇ ਲਾਏ ਪਏ ਆ। ਤੇ ਆਹ ਦੇਖੋ ਪੈਡਲਾਂ ਦੀ ਹਾਲਤ, ਆਹ ਦੇਖੋ ਇਹਦੇ ਕਿੰਨਾ ਸਮਾਨ ਕਿਸ ਤਰ੍ਹਾਂ ਦਾ ਲਿਆ ਲਾਇਆਗਾ। ਮੈਂ ਹਰੇਕ ਕਿਸਾਨ ਵੀਰ ਨੂੰ ਇਹ ਬੇਨਤੀ ਕਰਦਾਗਾ ਵੀ ਜਿਵੇਂ ਇਸ ਤਰ੍ਹਾਂ ਸਮਾਨ ਜਿਹਾ ਲੱਗਿਆ ਹੋਇਆ, ਐਂ ਟਰੈਕਟਰ ਦੀ ਘਸਾਈ ਜੀ ਹੋਈ ਹੋਈ ਆ, ਬੇਕਾਰ ਜਿਹਾ ਟਰੈਕਟਰ ਆ, ਇਸ ਤਰ੍ਹਾਂ ਦਾ ਟਰੈਕਟਰ ਤੁਸੀਂ ਨਾ ਖਰੀਦਿਆ ਕਰੋ। ਆਜੋ ਪਿੱਛੇ ਵੀ ਦਿਖਾਉਂਦੇ ਆ ਇਹਦਾ ਤੁਹਾਨੂੰ ਹਾਲਤ, ਬੈਕ ਸਾਈਡ ਤੋਂ ਵੀ ਇਹਦੀ ਹਾਲਤ ਦਿਖਾਉਂਦੇ ਤੁਹਾਨੂੰ। ਤੇ ਆਹ ਦੇਖੋ ਇਹਦਾ ਕਿਵੇਂ ਜੁਗਾੜ ਜਿਹਾ ਲੱਗਿਆ ਹੋਇਆ। ਇਸ ਤਰ੍ਹਾਂ ਦਾ ਵੀ ਟਰੈਕਟਰ ਨਾ ਲਿਆ ਕਰੋ, ਘੱਟ ਚੱਲਾ ਲਿਆ ਕਰੋ, ਜਿਹਦੇ ਵਿੱਚ ਐਂ ਢਿੱਲਾਂ ਢੁੱਲਾਂ ਜਿਹੀਆਂ ਨਾ ਹੋਣ। ਤੇ ਆਹ ਮਗਰਾਟਾਂ ਦੀ ਹਾਲਤ ਦੇਖ ਲਓ, ਆਹ ਦਿਖਾਇਓ ਇੱਥੋਂ ਵੀ ਬੰਦੇ ਵਿਚਾਰੇ ਜਮੇ ਹੀ ਅਣਜਾਣ ਸੀਗੇ। ਚੱਲਦਾ ਦੇਖ ਕਿਵੇਂ ਕਰਦਾ ਗਾ ਵੀ ਇਸ ਤਰ੍ਹਾਂ ਦੇ ਟਰੈਕਟਰ ਨੇ ਜਿਹੜੇ ਕਿਸਾਨ ਵੀਰੋ ਨਾ ਲਿਆ ਕਰੋ, ਐਡੇ ਐਡੀਆਂ ਠੱਗੀਆਂ ਦੇ ਵਿੱਚ ਨਾ ਆਇਆ ਕਰੋ। ਤੇ ਇੱਧਰ ਜਵਾਬ ਪਾਵਰ ਕਟਾਈ ਦਾ ਤਾਂ ਚੱਲਣ ਤੋਂ ਚੱਲ ਜੂਗਾ। ਤੇ ਇਹਦਾ ਜਿਹੜਾ ਇੰਜਨ ਆ ਬਿਲਕੁਲ ਹੀ ਖਤਮ ਹੈਗਾ, ਆਉਂਦਾ ਆਉਂਦਾ ਸਾਰਾ ਚਿਉਂ ਗਿਆ ਸੀ ਇਹ। ਤੇ ਹੁਣ ਆਪਾਂ ਇਹਨੂੰ ਖੋਲ ਦਿਆਂਗੇ, ਖੋਲ ਕੇ ਸਾਰਾ ਰੀਫਰੈਸ਼ ਕਰਾਂਗੇ, ਆਪਾਂ ਇਹਨੂੰ ਮੋਡੀਫਾਈ ਕਰਾਂਗੇ, ਸਾਰਾ ਟਰੈਕਟਰ ਕਰਕੇ ਦੇਵਾਂਗੇ ਬਾਈ ਦਾ। ਤੇ ਇੱਧਰ ਵੀ ਆਹ ਦੇਖ ਲਓ ਤੁਸੀਂ ਇਹਦੀ ਕੰਡੀਸ਼ਨ, ਆਹ ਦੇਖੋ ਵੀ ਇਸ ਤਰ੍ਹਾਂ ਦਾ ਇਹਦਾ ਬਾਹਲਾ ਕਬਾੜ ਟਰੈਕਟਰ ਆ ਜਿਹੜਾ ਨਾ ਲਿਆ ਕਰੋ। ਹਾਲੇ ਤਾਂ ਇਹਦੇ ਵਿੱਚੋਂ ਖੋਲਦੇ, ਤੁਹਾਨੂੰ ਵਿੱਚੋਂ ਦਿਖਾਵਾਂਗੇ। ਆਹ ਦੇਖੋ ਕੀ ਹਾਲਤ ਹੈ ਇਹਦੀ ਵੀ। ਐਂ ਥੋੜ੍ਹਾ ਜਿਹਾ ਦੇਖ ਕੇ ਟਰੈਕਟਰ ਨੂੰ ਸਾਫ ਸੁਥਰਾ ਟਰੈਕਟਰ ਲਿਆ ਕਰੋ ਬਿਲਕੁਲ। ਵੀ ਜਿਹੜਾ ਇਸ ਤਰ੍ਹਾਂ ਦਾ ਟਰੈਕਟਰ ਹੁੰਦਾ ਨਾ ਜਿਹੜਾ, ਉਹ ਨਹੀਂ ਹੁੰਦਾ। ਜਦੋਂ ਇਹ ਆਏ ਬਾਈ ਆਪਣੇ ਕੋਲ ਟਰੈਕਟਰ ਲੈ ਕੇ, ਮੈਨੂੰ ਕਹਿੰਦੇ ਵੀ ਇਹਦਾ ਇੰਜਨ ਕਰਨਾ ਗਾ, ਇਹਨੂੰ ਵਧੀਆ ਬਣਾਉਣਾ ਗਾ, ਆਪਾਂ ਉੱਥੇ ਲੈ ਕੇ ਜਾਣਾ ਗਾ, ਹੁਣ ਅਨੰਦਪੁਰ ਲੈ ਕੇ ਜਾਣਾ, ਕਹਿੰਦੇ ਵੀ ਇਹਨੂੰ ਵਧੀਆ ਬਣਾਉਣਾ ਪੂਰਾ। ਅੱਧਾ ਘੰਟਾ ਤਾਂ ਮੈਂ ਇਹਦੇ ਉੱਤੋਂ ਦੀ ਗੇੜੀ ਦੇਈ ਗਿਆ। ਮੈਂ ਕਿਹਾ ਜੀ ਮੈਨੂੰ ਐਂ ਤਾਂ ਦੱਸ ਦੇ ਵੀ ਵਧੀਆ ਇਹਨੂੰ ਕਿਹੜੇ ਪਾਸੇ ਬਣਾਵਾਂਗੇ, ਇਹਦਾ ਟਰੈਕਟਰ ਹੀ ਨਹੀਂ ਵਧੀਆ ਹੈਗਾ ਗਾ। ਮੈਂ ਕਿਹਾ ਤੁਸੀਂ ਟਰੈਕਟਰ ਵੇਚ ਦਿਓ, ਇਹ ਟਰੈਕਟਰ ਵੇਚ ਕੇ ਹੋਰ ਲੈ ਲਓ। ਕਹਿੰਦੇ ਨਹੀਂ ਯਾਰ ਹੁਣ ਲੈ ਲਿਆ ਟਰੈਕਟਰ, ਚੱਲ ਟਰੈਕਟਰ ਤੇਰੇ ਹੱਥੋਂ ਇਹੀ ਵਧੀਆ ਬਣਾਉਣਾ ਸੀ। ਬਹੁਤ ਟਾਈਮ ਦੇ 2 ਸਾਲਾਂ ਦੇ ਤੁਹਾਡੇ ਨਾਲ ਜੁੜੇ ਹਾਂ, ਤੁਹਾਡੀਆਂ ਵੀਡੀਓ ਦੇਖਦੇ ਆਂਗੇ ਤੇ ਸਾਨੂੰ ਤੁਹਾਡਾ ਕੰਮ ਵਧੀਆ ਲੱਗਿਆ ਵੀ ਤੁਸੀਂ ਬਸ ਸਾਡੇ ਵਿਸ਼ਵਾਸ ਆ ਤੁਹਾਡੇ ਤੇ, ਸਾਨੂੰ ਇਹ ਟਰੈਕਟਰ ਤੁਸੀਂ ਵਧੀਆ ਬਣਾ ਕੇ ਦੇਵੋਗੇ। ਤੇ ਚਲੋ ਆਪਾਂ ਮਾਲਕ ਦੀ ਕਿਰਪਾ ਨਾਲ ਕਰਦੇ ਆਂਗੇ, ਇਹਦੀ ਕੰਮ ਸ਼ੁਰੂ ਕਰਦੇ ਆਂ ਇਹਦਾ, ਤੇ ਕੰਮ ਸ਼ੁਰੂ ਕਰਕੇ ਇਹਦਾ ਬਣਾਉਂਦੇ ਆ ਵਧੀਆ ਇਹਦੀ ਗੱਲਬਾਤ ਆਪਾਂ। ਤੇ ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।